ਦੰਤੁਲਾ ਦਾਮਣੀ ਦੁਰਕਟਾ ਦੁਰਭਰਮਾ।
ਲੈ
ਦੰਤੁਲਾ
ਉਹ ਬੜੇ ਬੜੇ ਦੰਦ ਕਹਿੰਦੇ ਨੇ ਨਾ, ਉਹ ਬੜੇ ਬੜੇ ਨੌ ਜਿਹੜੇ ਦੰਦ ਨੇ, ਦੰਦ ਹਥਿਆਰਾਂ ਨੂੰ ਇਹ ਦੰਦ ਕਿਹਾ ਹੋਇਆ। ਜਿਹੜੇ ਹਥਿਆਰ ਨੇ ਨਾਲ, ਉਹ ਜਿਹੜਾ ਅੰਦਰਲਾ ਸਰੀਰ ਹੈ ਉਹਦੇ ਦੰਦੇ ਨੇ ਹਥਿਆਰ, ਕਿਉਂਕਿ ਸ਼ਾਸਤਰ ਰੂਪ ਹੈ ਨਾ,
ਅਸਤਰ ਨਹੀਂ ਹੈ, ਸ਼ਸਤਰ ਨਹੀਂ ਹੈ,
ਅਸਤਰ ਨਹੀਂ, ਸ਼ਾਸਤਰ ਨਹੀਂ। ਹੁਣ ਆ ਤਾਂ ਨੌ ਦਿਖਾਏ ਨੇ ਬੜੇ ਬੜੇ, ਉਹ ਸਰੀਰ ਦੇ ਹੀ ਹਥਿਆਰ ਨੇ। ਨਖਨ ਵੜਾਇਓ, ਉਹਨਾਂ ਨੂੰ ਦੇਖ ਕੇ ਨਹੁੰ ਵੜਾਉਣ ਲੱਗੇ ਬਾਹਰਲੇ ਸਰੀਰ ਦੇ ਜੋਗੀ, ਉਹ ਅੰਦਰਲੇ ਸਰੀਰ ਦੇ ਨਹੁੰ ਨੇ ਉਹ, ਸਮਝਿਆ ਨਹੀਂ? ਉਹ ਗੁਣ ਨੇ ਉਹ ਨਹੁੰ, ਉਹ ਤਾਂ ਗੁਣਾਂ ਨੂੰ ਨਹੁੰ ਕਿਹਾ, ਨਖਨ ਵੜਾਇਓ, ਗੁਣ ਵਧਾਉਣੇ ਅੰਦਰ ਬੜੇ ਕਰਨੇ। ਹਾਂ, ਅਸਤਰ ਨਹੀਂ ਸ਼ਸਤਰ।
ਦੰਤਲਾ ਦਾਮਣੀ।
ਹਾਂ, ਦੰਤਲਾ ਜਿਹੜੇ ਦੰਦ ਨੇ, ਦੰਦਾਂ ਨਾਲ ਕੱਟਿਆ ਜਾਂਦਾ ਜਾਲ, ਜਿਵੇਂ ਚੂਹਾ ਜੇ ਜਾਲ 'ਚ ਫਸ ਜਵੇ, ਕਿਸੇ 'ਚ ਕੱਪੜੇ 'ਚ ਫਸ ਜਵੇ, ਜਾਂ ਜਾਲ ਹੋਵੇ ਇਹਦਾ ਆਪਣਾ ਧਾਗਿਆਂ ਦਾ, ਸੂਤ ਦਾ, ਰੱਸੀ ਦਾ, ਤਾਂ ਉਹਨੂੰ ਦੰਦਾਂ ਨਾਲ ਕੱਟ ਕੇ ਬਾਹਰ ਚਲਾ ਜਾਂਦਾ, ਨਿਕਲ ਜਾਂਦਾ। ਇਵੇਂ ਜਿਹੜਾ ਭਰਮ ਜਾਲ ਹੈ ਉਹ ਗੁਣਾਂ ਨਾਲ ਕੱਟ ਹੁੰਦਾ। ਉਹ ਗੁਣੇ ਦੰਦ ਨੇ ਸਾਡੇ,
ਦੰਤਲਾ ਦਾਮਣੀ,
ਜਿੰਨੇ ਬੜੇ ਬੜੇ ਗੁਣ ਨੇ ਉਹਨੇ ਬੜੇ ਬੜੇ ਦੰਦ ਨੇ। ਇਹਨਾਂ ਨੇ ਬੜੇ ਬੜੇ ਦੰਦ ਜਨਾਨੀ ਦੇ ਦਿਖਾਤੇ ਡਰਾਉਣ ਵਾਸਤੇ, ਸਮਝੇ ਨੀ? ਗੱਲ ਸੀ ਅੰਦਰਲੇ ਸਰੀਰ ਦੀ, ਜੜਤੀ ਬਾਹਰਲੇ ਸਰੀਰ ਤੇ ਲਿਆ ਕੇ। ਹੁਣ ਬਾਹਰਲੇ ਸਰੀਰ ਦੇ ਦੰਦ ਇਹੀ ਹੋਣਗੇ ਬਾਹਰ। ਹਾਂ, ਭੂਤ ਤੇ ਭੂਤਾਂ ਦੇ ਤਾਂ ਹੀ ਹੋਣਗੇ।
ਮਾਂ ਦਾੜ ਦਾੜ,
ਮਾਂ ਦਾੜ ਦਾੜ ਨਹੀਂ ਕਿਹਾ, ਮਾਂ ਦਾੜ ਦਾ ਹੁਕਮ ਹੈ, ਇੱਕੋ ਹੀ ਆ ਫਿਰ ਦਾੜ, ਮਾਂ ਦਾੜ ਦਾੜ ਇੱਕੋ ਹੀ ਆ ਫਿਰ। ਉਹ ਦੂਈ ਥੱਲੇ ਦੀ ਕਿੱਥੇ ਗਈ? ਇਹ ਜੇ ਥੱਲੇ ਤਾਂ ਉੱਪਰਲੀ ਕਿੱਥੇ ਗਈ? ਇੱਕ ਗੱਲ ਇੱਕ ਜਾਣਨਾ ਤਾਂ ਗੱਲ ਬਣਦੀ ਨਹੀਂ ਹੈ, ਦੋ ਚਾਹੀਦੀਆਂ ਨੇ। ਅੱਛਾ।